ਤੂੰ ਇਤਿਹਾਸ ਲਿਖਣ ਵਾਸਤੇ ਉਸ ਕੁਦਰਤ ਨੇ ਭੇਜਿਆ। 1839 ਤੋਂ ਬਾਅਦ, ਰਾਜ ਗੁਆਚਣ ਤੋਂ ਬਾਅਦ 186 ਸਾਲ ਹੋ ਗਏ ਇਸ ਕੌਮ ਨੂੰ ਇਹੀ ਕੁਝ ਕਰਦਿਆਂ ਨੂੰ। ਜਦੋਂ ਇੱਥੇ ਰਾਜਨੀਤੀ ਦੀ ਲੋੜ ਹੁੰਦੀ ਆ, ਉਦੋਂ ਇੱਥੇ ਧਾਰਮਿਕ ਆਗੂ ਅੱਗੇ ਕਰ ਦਿੱਤੇ ਜਾਂਦੇ ਆ, ਤੇ ਜਦੋਂ ਧਰਮ ਦੀ ਲੋੜ ਹੁੰਦੀ ਆ, ਉਦੋਂ ਗੋਲਕਾਂ ਤੇ ਕਬਜ਼ਾ ਕਰਨ ਵਾਸਤੇ ਰਾਜਨੀਤਿਕ ਆਗੂ ਆ ਜਾਂਦੇ ਆ। ਮਿੱਤਰਾ, ਇਹ ਦੋ ਪਾਰਟੀ ਸਿਸਟਮ ਚੱਲ ਰਿਹਾ ਸੀ, ਉਹਨੂੰ ਚੈਲੰਜ ਕਰਨ ਵਾਲਾ ਤੂੰ ਆ, ਲੋਕਾਂ ਦੀਆਂ ਜ਼ਿੰਦਗੀਆਂ ਬਦਲਣ ਵਾਲਾ ਤੂੰ ਆ। ਪਰ ਇਸ ਕੌਮ ਦੀ ਤਰਾਸਦੀ ਇਹ ਰਹੀ ਆ ਪਿਛਲੇ 185, 86 ਸਾਲਾਂ ਤੱਕ, ਤਾਂ ਭਟਕਦੀ ਫਿਰਦੀ ਆ ਕਿ ਇਹਨਾਂ ਨੂੰ ਪਤਾ ਨਹੀਂ ਲੱਗਾ ਵੀ ਸਾਨੂੰ ਬਚਾਉਣ ਵਾਲਾ ਕਿਹੜਾ ਤੇ ਮਾਰਨ ਵਾਲਾ ਕਿਹੜਾ ਹੈਗਾ। ਤੂੰ ਹੁਣ ਵੀ ਵੇਖ, ਆ ਜਿਹੜੇ ਕਲਾਕਾਰ ਸਾਡੇ ਪੁੱਤ ਆ ਕੇ ਬੈਠੇ ਆ, ਮਨਕੀਰਤ ਵਰਗੇ, ਦਲਜੀਤ ਵਰਗੇ, ਠੀਕ ਹੈ, ਜਿੰਨੇ ਵੀ ਆ, ਸਿੱਧੂ ਹੋਰਾਂ ਨਾਲ ਕੀ ਕੀਤਾ ਸੀ ਇਹਨਾਂ ਨੇ? ਜਿਹੜਾ ਵੀ ਇਹਨਾਂ ਦੀ ਖਾਤਰ ਖੜਦਾ, ਜਿਹੜਾ ਵੀ ਇਹਨਾਂ ਵਾਸਤੇ ਆਉਂਦਾ ਹੈਗਾ, ਉਹਨੂੰ ਇਹ ਮਾਰਨ ਨੂੰ ਤਿਆਰ ਹੁੰਦੇ ਆ। ਉਹਨਾਂ ਨੂੰ ਗਨਮੈਨ ਲੈ ਕੇ ਘੁੰਮਣਾ ਪੈਂਦਾ ਹੈਗਾ। ਕੀ ਹਾਲਤ ਆ, ਉਹ 5-5 ਕਰੋੜ ਰੁਪਇਆ ਦੇ ਰਹੇ ਆ ਤੇ ਟਕੇ ਟਕੇ ਦੇ ਦਲਾਲ ਜਿਹੜੇ ਬਾਹਰਲੇ ਦੇਸ਼ਾਂ ਜਿਹੜੇ ਇੱਥੇ ਬੈਠੇ ਆ, ਉਹ ਇਹਨਾਂ ਦੀ ਭੰਡੀ ਕਰਦੇ ਸੀਗੇ। ਤੇਰੇ ਨਾਲ ਵੀ ਉਹੀ ਹੋ ਰਿਹਾ। ਇਸ ਭੰਡੀ ਦੀ, ਇਹ ਨੁਕਤਾਚੀਨੀ ਦੀ ਪਰਵਾਹ ਨਾ ਕਰ। ਮਾਨ ਸਾਹਿਬ, ਜਦੋਂ ਤੂੰ ਆਇਆ ਸੀਗਾ ਨਾ, ਤੇ ਮੈਂ ਵੇਖਦਾ ਸੀਗਾ ਕਿ ਯਾਰ, ਇਸ ਬੰਦੇ ਨੇ ਪਹਿਲਾ ਫੈਸਲਾ ਕੀ ਕੀਤਾ। ਕੋਈ ਤੇਰੀ ਗਰੰਟੀ ਨਹੀਂ ਤੁਹਾਡੇ ਘਰਾਂ ਦੇ ਬਿੱਲ ਮਾਫ ਕਰੂੰਗਾ, ਪਰ ਤੂੰ ਪਹਿਲਾਂ ਆ ਕੇ ਫੈਸਲਾ ਕੀਤਾ ਕਿ ਹਰ ਪਰਿਵਾਰ ਨੂੰ ਇੱਕ ਰਾਹਤ ਦਿੱਤੀ ਕਿ 5-6 ਹਜ਼ਾਰ ਰੁਪਇਆ ਤੁਹਾਡੇ ਦਾ ਮਹੀਨੇ ਦਾ ਮਾਫ, ਆਪਦੇ ਜਵਾਕ ਪੜ੍ਹਾਓ ਤੇ ਆਪਦੀ ਜ਼ਿੰਦਗੀ ਸੁਧਾਰੋ। ਉਸ ਤੋਂ ਬਾਅਦ ਜਿੰਨੇ ਵੀ ਫੈਸਲੇ ਕੀਤੇ ਕਿ ਜਿੰਨਾ ਚਿਰ ਇਸ ਕੌਮ ਦੇ ਹੱਥ 'ਚ ਕੋਈ ਰੁਜ਼ਗਾਰ ਨਹੀਂ ਆਉਂਦਾ, ਇੱਕ ਪਰਿਵਾਰ 'ਚ ਇੱਕ ਨੂੰ ਵੀ ਨੌਕਰੀ ਮਿਲ ਗਈ ਨਾ ਤੇ ਪੰਜ ਛੇ ਜੀਆਂ ਦੀ ਜੂਨ ਸੁਧਰ ਜਾਂਦੀ ਹੈਗੀ ਆ, ਤੂੰ ਉਹ ਦੇਣੀਆਂ ਸ਼ੁਰੂ ਕੀਤੀਆਂ, ਹਜ਼ਾਰਾਂ ਨੌਕਰੀਆਂ ਦਿੱਤੀਆਂ। ਉਸ ਤੋਂ ਬਾਅਦ ਤੂੰ ਨਸ਼ਿਆਂ ਦੇ ਵਿਰੁੱਧ ਜੰਗ ਲੜ ਰਿਹਾ ਸੀਗਾ, ਤਾਂ ਤੈਨੂੰ ਹਮੇਸ਼ਾ ਇਹਨਾਂ ਨੇ ਕਿਸੇ ਹੋਰ ਪਾਸੇ ਜੰਗ 'ਚ ਉਲਝਾਉਣ ਦੀ ਕੋਸ਼ਿਸ਼ ਕੀਤੀ। ਕਦੇ ਕਿ ਤੂੰ ਸੈਸ਼ਨ ਨਹੀਂ ਸੱਦ ਸਕਦਾ, ਉਹ ਰਾਜਪਾਲ ਤੋਂ ਮਨਜ਼ੂਰੀ ਲੈ, ਕਦੇ ਤੂੰ ਡੈਮਾਂ ਦਾ ਪਾਣੀ ਉਹਨੂੰ ਵੱਧ ਛੱਡ, ਕਦੀ ਇਹਨੂੰ ਘੱਟ ਛੱਡ, ਕਦੇ ਤੁਹਾਡੇ ਪੰਜਾਬ ਦੀਆਂ ਝਲਕੀਆਂ ਬਾਹਰ ਕੱਢਤੀਆਂ, ਕਦੇ ਤੁਹਾਡੇ ਡਿਵੈਲਪਮੈਂਟ ਫੰਡ ਰੋਕ ਲਏ, ਕਦੇ ਤੁਹਾਡੇ ਨਹਿਰਾਂ ਦੀ ਜਿਹੜੀ ਰਿਪੇਅਰ ਸੀ ਉਹਦਾ ਹਜ਼ਾਰਾਂ ਕਰੋੜ ਰੁਪਇਆ ਰੋਕ ਲਿਆ। ਜੰਗ ਮਾਨ ਤੇਰੇ ਵਿਰੁੱਧ ਸੀਗੀ, ਤੇਰੇ ਵਿਰੁੱਧ ਅਸਲ ਵਿੱਚ, ਠੀਕ ਹੈ। ਪੰਜਾਬ ਤਾਂ ਇਹਨਾਂ ਦੇ ਰਸਤੇ 'ਚ ਆ ਗਿਆ ਕਿਉਂਕਿ ਤੂੰ ਇਹਨਾਂ ਦੇ ਰਸਤੇ 'ਚ ਆ ਗਿਆ। ਇਹ ਸਭ ਰਲੇ ਮਿਲੇ ਸੀਗੇ ਆ, ਤੇਰੇ ਸਾਹਮਣੇ ਹੀ ਆ, ਮਜੀਠੀਆ ਅੰਦਰ ਗਿਆ ਤੇ ਬਾਕੀ ਚੀਕਾਂ ਮਾਰਦੇ ਸੀ, ਇਹ ਸਭ ਇੱਕੋ ਹੀ ਆ। ਅੱਛਾ, ਇਹਨਾਂ ਨੂੰ ਇਹ ਵੀ ਆ ਕੱਖ ਨਹੀਂ ਪਤਾ ਕੀ ਕਰਨਾ, ਕਿਉਂਕਿ ਅਗਲੇ ਪਾਸੇ ਵੀ ਤਮਾਸ਼ਬੀਨ ਹੀ ਆ, ਠੀਕ ਹੈ। ਪਾਣੀ 'ਚ ਹੜ੍ਹ ਨਾਲ ਰੁੜ੍ਹ ਰਿਹਾ ਪੰਜਾਬ ਤੇ ਉਹ ਇੱਕ ਅਕਾਲੀ ਲੀਡਰ ਆ ਕੇ ਕਹਿ ਰਿਹਾ ਹੈਗਾ, ਆਹ ਚੱਕੋ ਪੈਸੇ ਤੇ ਪਾਣੀ ਕੱਢ ਦੋ। ਅੱਛਾ, ਇੱਕ ਉਹਦੀ ਪਾਰਟੀ ਜਿਹੜੀ ਟੁੱਟ ਕੇ ਦੂਜੀ ਬਣੀ ਆ, ਉਹ ਜਥੇਦਾਰ ਸਾਹਿਬ ਸਾਡੇ, ਠੀਕ ਹੈ, ਉਹ ਵੀ ਜਿਵੇਂ ਕਾਤੀਆ ਫਿਰਦਾ ਹੁੰਦਾ, ਇਹ ਕਿਤਨਾ ਪੈਸਾ ਚਾਹੀਏ, ਯੇ ਲੋ, ਉਹ ਫੜਾਉਂਦਾ ਫਿਰਦਾ। ਕੱਲ੍ਹ ਨੂੰ ਇਹਨਾਂ ਦੀ ਇਨਕੁਆਇਰੀ ਖੁੱਲ੍ਹ ਗਈ, ਪੈਸੇ ਕਿੱਥੋਂ ਆਏ ਆ, ਫਿਰ ਇਹਨੇ ਕਹਿਣਾ ਭਗਵੰਤ ਮਾਨ ਨੇ ਖੁਲ੍ਹਾਤੀ ਆ। ਫਿਰ ਇਹਨਾਂ ਨੂੰ ਜਵਾਬ ਨਹੀਂ ਆਉਣੇ ਵੀ ਕਿਹੜੀ ਗੋਲਕ ਚੋਂ ਚੋਰੀ ਕੀਤੇ ਹੈਗੇ ਆ। ਫਿਰ ਪਾਣੀ ਦੀ ਸਮਝ ਨਹੀਂ ਆਉਂਦੀ। ਮੈਨੂੰ ਲੱਗਦਾ ਇਹ ਦੋਵੇਂ ਪਾਸੇ ਪਾਈਪਾਂ ਲਾਈ ਫਿਰਦੇ ਆ, ਇੱਕ ਜਣਾ ਉਧਰੋਂ ਕੱਢ ਕੇ ਨਹਿਰ 'ਚ ਪਾਈ ਜਾਂਦਾ, ਦੂਜਾ ਨਹਿਰ 'ਚੋਂ ਪਾਈਪ ਲਾ ਕੇ ਉਧਰ ਕੱਢੀ ਜਾਂਦਾ। ਇਹ ਆਪਸ ਵਿੱਚ ਟਕਰਾਏ ਹੋਏ ਆ। ਤੇ ਕਾਂਗਰਸ ਦਾ ਹਾਲ ਤਾਂ ਤੁਸੀਂ ਦੇਖ ਹੀ ਸਕਦੇ ਜੋ ਜੁੱਤੀ ਜੁੱਤੀ ਹੋ ਰਹੇ ਹੈਗੇ ਆ। ਮਾਨ ਸਾਹਿਬ, ਤੇਰੀ ਬਹੁਤ ਲੋੜ ਆ ਬ੍ਰੋ, ਬਹੁਤ ਲੋੜ ਆ। ਇਹ ਕੌਮ ਅੰਦਰ ਖਾਤੇ ਤੇਰੇ ਵਾਸਤੇ ਅਰਦਾਸਾਂ ਕਰਦੀ ਆ। ਗੱਲ ਸਿਰਫ ਇੰਨੀ ਆ ਕਿ ਮਾਈਕਾਂ ਤੇ ਤਮਾਸ਼ਬੀਨਾਂ ਦਾ ਕਬਜ਼ਾ ਹੈਗਾ। ਉਹ ਚਾਹੁੰਦੇ ਆ ਕਿ ਜਿੰਨਾ ਕਿਓਸ ਹੋਊਗਾ, ਜੇ ਸਾਰੇ ਮੂਰਖ ਆ ਜਾਣਗੇ ਤਾਂ ਆਹ ਜਿਹੜੇ ਟਕੇ ਟਕੇ ਟੋਕਰੀ ਵਾਲੇ ਪੱਤਰਕਾਰ ਆ, ਇਹਨਾਂ ਦਾ ਵੀ ਕੰਮ ਬਣ ਜਾਊਗਾ, ਇਹਨਾਂ ਨੂੰ ਲੱਗੂਗਾ ਅਸੀਂ ਵਿਦਵਾਨ ਤੇ ਸਕਾਲਰ ਆ। ਮਾਨ ਸਾਹਿਬ, ਕਿੰਨੇ ਦਿਨ ਹੋ ਗਏ ਮੈਨੂੰ ਗੱਲਾਂ ਕਰਦੇ, ਉਹਨਾਂ ਦੀਆਂ ਚੱਪਲਾਂ ਹੀ ਪਈਆਂ ਸਾਰਿਆਂ ਦੀਆਂ, ਖੜਨ ਵਾਲਾ ਕੋਈ ਨਹੀਂ, ਜਵਾਬ ਦੇਣ ਵਾਲਾ ਕੋਈ ਨਹੀਂ, ਕਿਉਂਕਿ ਅੰਤਰਾਤਮਾ ਇਹਨਾਂ ਦੀ ਵੀ ਜਾਣਦੀ ਆ ਕਿ ਅਸੀਂ ਪੰਜਾਬ ਨਾਲ ਧਰੋਹ ਹੀ ਕਮਾ ਰਹੇ ਹਾਂ ਸਿਰਫ ਵਿਊਆਂ ਦੀ ਖਾਤਰ। ਤੇ ਵਿਊਆਂ ਦਾ ਜਾਲ ਇਹੋ ਜਿਹਾ ਹੈਗਾ, ਜਦੋਂ ਇਨਸਾਨ ਨੂੰ ਪੈਸਾ ਆਉਂਦਾ ਹੈ ਨਾ, ਤੇ ਫਿਰ ਜ਼ਮੀਰ, ਗੈਰਤ ਸਭ ਕੁਝ ਨੀਚੇ ਦਬ ਜਾਂਦਾ ਹੈਗਾ। ਮਾਨ ਸਾਹਿਬ, ਉੱਠ ਮੇਰਾ ਵੀਰ, ਕਾਇਮ ਹੋ ਯਾਰ, ਇਸ ਕੌਮ ਨੂੰ ਲੋੜ ਆ, ਤੂੰ ਹੀ ਬਚਾ ਸਕਦਾ ਹੈ, ਬਚਾ ਸਕਦਾ ਹੈਗਾ ਤੂੰ। ਬੇਸ਼ੱਕ ਤੇਰੇ ਰਾਹ 'ਚ ਬਹੁਤ ਰੋੜੇ ਆਉਣਗੇ, ਬੇਸ਼ੱਕ ਇਹ ਸੈਂਟਰ ਫੈਂਟਰ ਆ, ਬਾਹਰਲੀਆਂ ਏਜੰਸੀਆਂ, ਇੱਧਰਲੀਆਂ ਉੱਧਰਲੀਆਂ ਬੜੀਆਂ ਠਿੱਬੀ ਲਾਉਣ ਵਾਲੀਆਂ ਆਉਣਗੀਆਂ, ਠੀਕ ਹੈ। ਤੂੰ ਚੁੱਭਦਾ ਇਹਨਾਂ ਨੂੰ ਤਾਂ ਹੈ ਜੋ ਤੂੰ ਕਰ ਰਿਹਾ ਸੀਗਾ, ਤੂੰ ਇਸ ਕੌਮ ਨੂੰ ਖੜਾ ਕਰ ਰਿਹਾ ਸੀਗਾ, ਤੂੰ ਇਸ ਕੌਮ ਦੇ ਬੱਚਿਆਂ ਨੂੰ ਪੜ੍ਹਾ ਰਿਹਾ ਸੀਗਾ, ਠੀਕ ਹੈ। ਤੂੰ ਇਸ ਕੌਮ ਵਾਸਤੇ ਇਹੋ ਇਹੋ ਜਿਹੇ ਪ੍ਰਬੰਧ ਕਰ ਰਿਹਾ ਸੀਗਾ, ਟੇਲਾਂ ਤੱਕ ਪਾਣੀ ਤੋਂ ਲੈ ਕੇ ਹਰ ਤਰ੍ਹਾਂ ਦੀਆਂ ਚੀਜ਼ਾਂ, ਇਲਾਜ, ਬਿਜਲੀ, ਆਉਣ ਜਾਣ। ਕਿਹੜੀ ਸਟੇਟ ਦਾ ਮੁੱਖ ਮੰਤਰੀ ਆ ਜਿਹੜਾ ਥਰਮਲ ਪਲਾਂਟ ਖੋਲ੍ਹਦਾ ਹੋਵੇ? ਮੈਂ 40 ਸਾਲ ਸੁਣਦਾ ਰਿਹਾ, ਕੋਲਾ ਖਤਮ ਪੀਪਾ ਖਾਲੀ, ਕੋਲਾ ਖਤਮ ਪੀਪਾ ਖਾਲੀ। ਔਰ ਇੱਕ ਇਹੋ ਜਿਹਾ ਗੈਰਤਮੰਦ ਮਿਲਿਆ, ਉਹ ਕਹਿੰਦਾ ਨਾ ਕੋਲਾ ਹੀ ਮੁੱਕਣ ਦੇਊਂ, ਕੋਲੇ ਦੀ ਖਾਨ ਖਰੀਦ ਲੂੰਗਾ, ਤੇ ਨਾ ਖਜ਼ਾਨਾ ਹੀ ਕਦੀ ਉਹਨੇ ਲਾਂਭਾ ਦਿੱਤਾ ਵੀ ਖਜ਼ਾਨਾ। ਉਹ ਕਹਿੰਦਾ ਮੇਰੇ ਹੱਕ ਹੀ ਦੇ ਦਿਓ, ਮੈਂ ਕਿਸੇ ਅੱਗੇ ਝੁਕਣਾ ਨਹੀਂਗਾ, ਮੈਂ ਆਪਦੀ ਕੌਮ ਨੂੰ ਆਪ ਖੜਾ ਕਰ ਲੂੰਗਾ। ਔਰ ਸਾਰੇ ਦੇ ਸਾਰੇ ਕਲਾਕਾਰ ਮਾਨ ਸਾਹਿਬ ਜਿੰਨੇ ਵੀ ਆਏ, ਉਹ ਤੇਰੇ ਕਰਕੇ ਆਏ ਆ। ਮਤ ਕੋਈ ਸੋਚੇ ਕਿ ਹਾਂ ਕਾਂਗਰਸੀ, ਅਕਾਲੀ, ਲਟਰਮ ਪਟਰਮ, ਫਲਾਨ ਢਮਕਾਨ। ਇਹਨਾਂ ਨੇ ਤਾਂ ਇਹ ਕੀਤਾ ਸੀਗਾ, ਸਿੱਧੂ ਮੂਸੇਵਾਲਾ ਉਹਨੂੰ ਝੁਕਾਉਣ ਵਾਸਤੇ ਸਿਸਮਾ ਫਾਰਮ ਆ ਜਾ, ਨਹੀਂ ਤਾਂ ਤੂੰ ਗਿਆ। ਉਦੋਂ ਬਾਅਦ ਸਾਡੀ ਪਾਰਟੀ ਸ਼ਾਮਲ ਹੋ ਜਾ, ਨਹੀਂ ਤਾਂ ਤੂੰ ਗਿਆ। ਉਹਨੂੰ ਇਸੇ ਚੱਕਰ 'ਚ ਉਲਝਾਈ ਰੱਖਿਆ ਵਿਚਾਰੇ ਨੂੰ। ਬਾਕੀ ਵੀ ਆ ਇਹਨਾਂ ਦੀ ਆਉਂਦੀ ਸੀਗੀ, ਗਿੱਪੀ ਦੀ ਮੂਵੀ ਆਈ ਸੀ, ਕੀ ਕਰਦੇ ਸੀ ਤਮਾਸ਼ਾ। ਇਹ ਸਭ ਤਮਾਸ਼ਬੀਨ ਆ। ਇਹ ਕਿਸੇ ਦੇ ਸਿਰ ਤੋਂ ਲੱਥੀ ਹੋਈ ਪੱਗ, ਕਿਸੇ ਦੀ ਲੱਥੀ ਹੋਈ ਚੁੰਨੀ, ਕਿਸੇ ਦੀ ਮਿਲੀ ਹੋਈ ਨੰਗੀ ਵੀਡੀਓ ਵੇਖ ਕੇ ਨੱਚਣ ਵਾਲੇ ਹੋ ਗਏ ਆ।
ਦਫ਼ਤਰ ਗੜ੍ਹਸ਼ੰਕਰ ਦੇ ਵਿੱਚ ਇਕੱਠੇ ਹੋਏ ਹਾਂ, ਅੱਜ ਗੱਲਬਾਤ ਕਰਨ ਜਾ ਰਹੇ ਹਾਂ।
ਪਤਾ ਨਹੀਂ ਮੈਂ ਕੀ ਕਹਾਂ, ਕੁਝ ਕਹੂੰਗਾ ਤਾਂ ਬੜਿਆਂ ਨੂੰ ਗੁੱਸਾ ਲੱਗੂਗਾ।
ਮੁਜਾਰਾ ਡਿੰਗਰੀਆਂ ਦੀ ਪੰਚਾਇਤ ਮੈਂਬਰ ਸਰਪੰਚ ਸਾਹਿਬ, ਜਿਹੜਾ ਕਾਫੀ ਸਮੇਂ ਤੋਂ ਇਹ ਇੱਕ ਲਟਕਦਾ ਆ ਰਿਹਾ ਮਾਮਲਾ ਗੁਰਦੇਵ ਸਿੰਘ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਉਹ ਜ਼ਮੀਨ ਜਿਹੜੀ ਹੈਗੀ ਆ, ਉਹਦੇ ਲਈ ਕੰਸਟਰਕਸ਼ਨ ਹੋਈ ਹੈ, ਉਹਨੇ ਖਰੀਦੀ ਹੋਈ ਹੈ, ਜੇ ਨਹੀਂ ਉਹ ਤੋਂ ਬਾਅਦ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਬੀਡੀਓ ਸਾਹਿਬ ਨੇ ਉਹਨਾਂ ਨੂੰ ਆਪਣੇ ਡਾਕੂਮੈਂਟਸ ਲਿਆਉਣ ਵਾਸਤੇ ਬੇਨਤੀ ਕੀਤੀ ਸੀ ਵੀ ਤੁਸੀਂ ਲਿਆਓ, ਮੈਨੂੰ ਦਿਖਾਓ।
ਅਸਲ ਵਿੱਚ ਪੜ੍ਹੇ ਲਿਖੇ ਜਿਹੜੇ ਬੱਚੇ ਸੀਗੇ, ਬਾਹਰ ਆ ਗਏ, ਉਹਨਾਂ ਦੇ ਮਾਂ ਪਿਓ ਉਦਾਸ ਆ, ਉਹ ਘਰਾਂ 'ਚ ਚੁੱਪ ਬੈਠੇ ਹੈਗੇ ਆ। ਤੇ ਆਹ ਜਿਹੜੇ ਕੋਈ ਦੁਨੀਆ ਦਾ ਦੀਵਾ, ਕੀ ਉਹ ਵਿਸ਼ਵ ਦੀਪ ਕੇ ਫਲਾਨ ਕੇ ਢਮਕਾਨ, ਉਹ ਸਟੇਜਾਂ ਤੇ ਨੱਚਦੇ ਫਿਰਦੇ, ਉਹ ਕਹਿੰਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਅਸੀਂ ਉਹ ਜਿਹੀ ਤੁਹਾਨੂੰ ਕਰਤਾ, ਚਲੋ ਰੜੇ ਮੈਦਾਨ ਸਾਰੇ ਦਾ ਸਾਰਾ ਪੰਜਾਬ। ਉਹ ਇਹੋ ਜਿਹੇ ਗੁਆਰ ਆ ਗਏ ਸਟੇਜਾਂ ਤੇ, ਨਾ ਮਰਨ
ਉਹ ਨਹੀਂ ਲਿਆ ਸਕੇ। ਉਹ ਤੋਂ ਬਾਅਦ ਫਿਰ ਇਹਨਾਂ ਨੂੰ ਕਿਹਾ ਕਿ ਜਦ ਤੱਕ ਤੁਸੀਂ ਇਹ ਸਾਰੇ ਡਾਕੂਮੈਂਟਸ ਪੂਰੇ ਨਹੀਂ ਕਰਦੇ, ਉਦ ਤੱਕ ਤੁਸੀਂ ਆਪਣਾ ਕੰਸਟਰਕਸ਼ਨ ਦਾ ਕੰਮ ਬੰਦ ਕਰ ਦਿਓ।